ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਭੈਣੋ, ਅੱਜ ਆਪਾਂ ਬਹੁਤ ਹੀ ਵਧੀਆ Cream ਬਣਾਉਣੇ ਆ ਤੇ ਬਹੁਤ ਹੀ ਵਧੀਆ, ਜਿੱਦਾਂ ਕਿ ਤੁਹਾਡੀ ਸਕਿਨ ਲੂਜ਼ ਹੋ ਰਹੀ ਹੈ ਨਾ, ਝੁਰੜੀਆਂ ਪੈ ਰਹੀਆਂ, ਉਹਦੇ ਵਾਸਤੇ ਵੀ, ਜਿਨ੍ਹਾਂ ਦੇ ਦਾਗ ਧੱਬੇ ਹੁੰਦੇ ਆ ਤੇ ਨਿਸ਼ਾਨ ਪੈ ਜਾਂਦੇ ਕਾਲੇ ਕਾਲੇ ਜਿਹੇ, ਉਹਦੇ ਵਾਸਤੇ ਵੀ, ਤੇ ਤੁਹਾਡੀ ਸਕਿਨ ਗਲੋ ਵੀ ਬਹੁਤ ਜ਼ਿਆਦਾ ਕਰੂਗੀ। ਤੇ ਬਸ ਕੁਛ ਵੀ ਨਹੀਂ ਆ, ਸੌਖਾ ਜਿਹਾ ਹੀ ਤਰੀਕਾ। ਆਪਾਂ ਤੁਹਾਨੂੰ ਪਤਾ ਹੀ ਹੈ, ਆਪਾਂ ਘਰੇਲੂ ਜੇ ਬਿਲਕੁਲ ਸਸਤੇ ਜਿਹੇ ਜਿਹੜੀਆਂ ਚੀਜ਼ਾਂ ਹੈ ਆਪਾਂ ਉਹ ਹੀ ਦਿਖਾਉਂਦੇ ਹੁੰਦੇ ਆ ਕਿ ਕਿਸੇ ਨੂੰ ਆਏਂ ਨਾ ਲੱਗੇ ਕਿ ਇੰਨਾ ਸਮਾਨ, ਕਈ ਵਾਰੀ ਹੁੰਦਾ ਵੀ ਆਹ ਵੀ ਪਾ ਦਿਓ ਵਿੱਚ, ਉਹ ਵੀ ਪਾ ਦਿਓ, ਇੰਨਾ ਸਮਾਨ ਹੀ ਨਹੀਂ ਹੁੰਦਾ ਘਰੇ ਨਾ। ਮੈਨੂੰ ਵੀ ਇਹ ਲੱਗਦਾ ਵੀ ਜੇ ਮੇਰੇ ਕੋਲ ਜਿੰਨੀਆਂ ਕੁ ਚੀਜ਼ਾਂ ਹੁੰਦੀਆਂ ਤੇ ਵੀ ਹਰ ਘਰੇ ਨੋਰਮਲੀ ਇੱਦਾਂ ਹੀ ਹੁੰਦਾ ਹੈ ਕਿ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ ਇਕੱਠੀਆਂ ਨਾ। ਸੋ ਇਸ ਕਰਕੇ ਆਪਾਂ ਉੱਦਾਂ ਹੀ ਦਿਖਾਉਂਦੇ ਹੁੰਦੇ ਆ ਕਿ ਜਿੰਨਾ ਕੁ ਆਪਣੇ ਕੋਲੇ ਚੀਜ਼ ਹੈਗੀ ਆ ਤੇ ਵੀ ਅੱਗੇ ਅਗਲੇ ਕੋਲੇ ਵੀ ਉਨੀ ਕੁ ਚੀਜ਼ ਹੋਵੇ ਤੇ ਥੋੜ੍ਹੀ ਜਿਹੀ ਚੀਜ਼ ਨਾਲ ਹੀ ਸਰ ਜਾਵੇ ਤੇ ਫਾਇਦਾ ਉਹਦਾ ਬਹੁਤ ਜ਼ਿਆਦਾ ਹੋ ਜਾਵੇ, ਤੇ ਆਪਾਂ ਉਹ ਵਾਲੀ ਚੀਜ਼ ਹੀ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਤੇ ਮੈਨੂੰ ਲੱਗਿਆ ਕਿ ਬਹੁਤ ਵਧੀਆ ਚੀਜ਼ ਹੈਗੀ ਆ ਤੇ ਮੈਂ ਭੈਣਾਂ ਨਾਲ ਸ਼ੇਅਰ ਕਰਾਂ। ਤੇ ਹੋਰ ਸੁਣਾਓ ਭੈਣੋ, ਠੀਕ ਠਾਕ ਹੋ ਸਾਰੇ? ਤੇ ਕਮੈਂਟ ਜ਼ਰੂਰ ਕਰਿਆ ਕਰੋ ਭੈਣਾਂ, ਲੱਗਦਾ ਬਿਜ਼ੀ ਆ, ਠੰਡ ਬਾਹਲੀ ਪੈ ਰਹੀ ਆ, ਸੋ ਇਸ ਕਰਕੇ ਕਮੈਂਟ ਬਹੁਤ ਘੱਟ ਕਰਦੇ ਹੋ ਤੁਸੀਂ। ਤੇ ਕਮੈਂਟ ਕਰਿਆ ਕਰੋ ਪਲੀਜ਼, ਤੇ ਸਾਨੂੰ ਵੀ ਇੱਦਾਂ ਹੋ ਜਾਂਦਾ ਕਿ ਚਲੋ ਕਿਸੇ ਨੇ ਕਮੈਂਟ ਕੀਤਾ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਫਾਇਦਾ ਲੱਗ ਰਿਹਾ ਹੈ ਜਾਂ ਨਹੀਂ। ਜੇ ਨਹੀਂ ਵੀ ਹੈ ਤਾਂ ਉਹ ਵੀ ਕਮੈਂਟ ਕਰਿਆ ਕਰੋ ਕਿ ਸਾਨੂੰ ਨਹੀਂ ਕੋਈ ਫਾਇਦਾ ਹੋਇਆ। ਤੇ ਵੈਸੇ ਤਾਂ ਆਪਾਂ ਜੋ ਵੀ ਚੀਜ਼ ਤੁਹਾਡੇ ਤੱਕ ਲੈ ਕੇ ਆਉਂਦੇ ਆ ਤੇ ਉਹਦਾ ਫਾਇਦਾ ਜ਼ਰੂਰ ਹੁੰਦਾ ਹੈ, ਤੇ ਪਰ ਤੁਸੀਂ ਰੂਟੀਨ ਦੇ ਵਿੱਚ ਯੂਸ ਕਰਿਆ ਕਰੋ। ਇਹ ਨਹੀਂ ਵੀ ਇੱਕ ਦਿਨ ਆਪਾਂ ਕਰ ਲਈ ਤੇ ਫਿਰ ਆਪਾਂ ਯੂਸ ਨਹੀਂ ਕੀਤੀ ਚੀਜ਼, ਫਿਰ ਉਹਦਾ ਤਾਂ ਕੋਈ ਆਪਾਂ ਨੂੰ ਪਤਾ ਹੀ ਹੈ ਵੀ ਫਾਇਦਾ ਨਹੀਂ ਹੁੰਦਾ। ਤੇ ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਜਮਾਂ ਹੀ ਸਸਤਾ ਜਿਹਾ ਹੀ ਕੰਮ ਆ ਤੇ ਬਹੁਤ ਹੀ ਵਧੀਆ। ਆਹ ਇੱਕ ਆਪਾਂ ਦੀਵਾ ਲੈ ਲਿਆ ਤੇ ਆਹ ਆਪਾਂ ਬਦਾਮ ਭਿਉਂਤੇ ਹੋਏ ਬਦਾਮ ਲਏ ਆ, ਭਿਉਂ ਕੇ ਰੱਖੇ ਸੀ ਰਾਤ ਨੂੰ, ਤੇ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ ਇੱਦਾਂ ਕਰਕੇ ਨਾ, ਛਿਲਕਾ ਉਤਾਰ ਲੈਂਦੇ ਹਾਂ। ਆਪਾਂ ਬਦਾਮ ਛਿੱਲ ਲਿਆ ਹੈ ਤੇ ਹੁਣ ਆਪਾਂ ਆਪਾਂ ਇਹਨੂੰ ਇੱਦਾਂ ਕਰਕੇ ਰਗੜ ਲੈਣਾ। ਆਪਾਂ ਦੋ ਕੁ ਬੂੰਦਾਂ ਗੁਲਾਬ ਜਲ ਦੀਆਂ ਪਾ ਲਈਆਂ ਵਿੱਚ।
ਤੇ ਹਾਂਜੀ, ਆਹ ਦੇਖੋ ਜੀ, ਆਪਣਾ ਅੱਧਾ ਕੁ ਬਦਾਮ ਇਹਦੇ ਵਿੱਚ ਰਗੜਿਆ ਏ ਤੇ ਇੰਨੀ ਕਰੀਮ ਬਣ ਕੇ ਤਿਆਰ ਹੋ ਗਈ ਆ। ਆਪਾਂ ਫੇਸ ਤੇ, ਹੱਥਾਂ ਤੇ, ਪੈਰਾਂ ਤੇ ਲਗਾ ਸਕਦੇ ਹਾਂ। ਤੇ ਇਹਦੇ ਵਿੱਚ ਜਿਹੜਾ ਹੁੰਦਾ ਹੈ ਵੀ ਨੈਚੁਰਲ ਮੋਇਸਚਰਾਈਜ਼ਰ ਜ਼ਿਆਦਾ ਹੁੰਦਾ ਹੈ ਨਾ, ਆਇਲ ਹੁੰਦਾ ਹੈ। ਜੋ ਇਹ ਵਾਲਾ ਬਦਾਮ ਦਾ ਆਇਲ ਹੁੰਦਾ ਹੈ, ਉਹ ਆਪਾਂ ਨੂੰ ਪਤਾ ਹੀ ਹੈ ਕਿ ਸਕਿਨ ਵਾਸਤੇ ਕਿੰਨਾ ਵਧੀਆ ਹੁੰਦਾ ਹੈ। ਤੇ ਆਪਾਂ ਵੀ ਬਾਜ਼ਾਰੋਂ ਲੈ ਕੇ ਆਉਣੇ ਆ ਤੇ ਕਰੀਮ ਵਗੈਰਾ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ। ਤੇ ਸੋ ਇਸ ਕਰਕੇ ਆਪਾਂ ਘਰੇ ਹੀ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰੀਏ ਤੇ ਨਾਲੇ ਤਾਂ ਪੈਸੇ ਬਚਾਈਏ ਤੇ ਨਾਲੇ ਆਪਣੀ ਸਕਿਨ ਨੂੰ ਵਧੀਆ ਹੈਲਦੀ ਰੱਖੀਏ। ਤੇ ਆਹ ਦੇਖੋ ਜੀ, ਆਪਾਂ ਨਾ ਅੱਧਾ ਵੀ ਨਹੀਂ ਹੋਇਆ ਬਦਾਮ। ਆਹ ਦੇਖੋ, ਆਪਾਂ ਦੋ ਬਦਾਮ ਰੱਖੇ ਸੀਗੇ ਤੇ ਅੱਧਾ ਹੀ ਬਦਾਮ ਆਪਾਂ ਗ੍ਰੇਟ ਕੀਤਾ, ਉਹ ਗ੍ਰੇਟ ਹੀ ਹੋ ਗਿਆ ਨਾ। ਇੱਦਾਂ ਆਪਾਂ ਉਹਨੂੰ ਰਗੜਿਆ, ਮੰਨ ਲਓ ਇਹਦੇ ਵਿੱਚ ਐਂ ਘੁਮਾ ਕੇ ਇਹਨੂੰ ਰਗੜ ਲਿਆ। ਤੇ ਆਹ ਦੇਖੋ ਜੀ, ਬਹੁਤ ਵਧੀਆ ਕਰੀਮ, ਇੱਕਦਮ ਸਮੂਥ ਸਮੂਥ ਆ, ਕੋਈ ਇੱਦਾਂ ਨਹੀਂ ਆ ਕਿ ਖਰਦਲੀ ਜਿਹੀ ਨਹੀਂ ਗੀ, ਇੱਕਦਮ ਮੁਲਾਇਮ ਤੇ ਸਮੂਥ ਬਿਲਕੁਲ ਹੀ। ਆਹ ਦੇਖੋ ਜੀ, ਇਹਨੂੰ ਤੁਸੀਂ ਇੱਦਾਂ ਆਪਣੇ ਹੱਥਾਂ ਨੂੰ ਤੇ ਇੱਦਾਂ ਨਾ ਆਇਲ ਦੇਖੋ ਕਿੰਨਾ ਇਹਦੇ ਵਿੱਚ, ਐਂ ਲੱਗ ਰਿਹਾ ਕਿ ਆਇਲੀ ਆਇਲੀ। ਤੇ ਤੁਸੀਂ ਇਹ ਹੈ ਕਿ ਇਹਨੂੰ ਸਟੋਰ ਜ਼ਿਆਦਾ ਆਪਾਂ ਨਹੀਂ, ਦੋ ਦਿਨ ਲਗਾ ਸਕਦੇ ਹਾਂ। ਜੇ ਆਪਾਂ ਇੱਕ ਦਿਨ ਬਣਾ ਲਈਏ ਤੇ ਦੋ ਦਿਨ ਆਪਾਂ ਲਗਾ ਸਕਦੇ ਹਾਂ। ਤੇ ਆਪਾਂ ਨੂੰ ਦੇਖ ਲਓ ਕਿ ਆਹ ਆਪਾਂ ਅੱਧੇ ਬਦਾਮ ਦੀ ਕਰੀਮ ਆਪਣੀ ਰੈਡੀ ਹੋ ਗਈ ਹੈ ਤੇ ਇਹ ਆਪਣਾ ਦੋ ਲੋਕ ਲਗਾ ਸਕਦੇ ਹਾਂ ਵਧੀਆ। ਫੇਸ ਦੇ ਉੱਪਰ ਲਗਾਓ, ਹੱਥਾਂ ਤੇ ਲਗਾਓ। ਤੇ ਆਪਾਂ ਨੂੰ ਪਤਾ ਹੀ ਹੈ ਕਿ ਹੁਣ ਨਾ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਣੇ ਨਾ ਸਕਿਨ ਡਰਾਈ ਹੋ ਜਾਂਦੀ ਆ ਤੇ ਉਹਦੇ ਨਾਲ ਸਕਿਨ ਤੇ ਬਹੁਤ ਇਫੈਕਟ ਪੈਂਦਾ ਹੈ ਕਿ ਜਦੋਂ ਡਰਾਈ ਹੋ ਗਈ ਨਾ ਸਕਿਨ ਤੇ ਫਿਰ ਸਮਝ ਲਓ ਜੇ ਆਪਾਂ ਨੂੰ ਪੂਰੀ ਤਰ੍ਹਾਂ, ਜਿਵੇਂ ਆਪਾਂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਵੇ ਤੇ ਆਪਾਂ ਪਾਣੀ ਨਹੀਂ ਪੀਤਾ ਤੇ ਫਿਰ ਉਦੋਂ ਦੇਖੋ ਵੀ ਆਪਣਾ ਕੀ ਹਾਲ ਹੁੰਦਾ ਹੈ। ਤੇ ਇਹੀ ਆਪਣੀ ਸਕਿਨ ਦੇ ਨਾਲ ਆ ਕਿ ਜਦੋਂ ਆਪਣੀ ਸਕਿਨ ਨੂੰ ਮੋਇਸਚਰਾਈਜ਼ਰ ਚਾਹੀਦਾ ਹੈ ਤੇ ਜੇ ਆਪਾਂ ਉਸ ਟਾਈਮ ਮੋਇਸਚਰਾਈਜ਼ ਨਹੀਂ ਕੀਤੀ ਸਕਿਨ ਤੇ ਸਕਿਨ ਆਪਣੀ ਬਹੁਤ ਜ਼ਿਆਦਾ ਖਰਾਬ ਹੋ ਜੂਗੀ, ਲੂਜ਼ ਹੋ ਜੂਗੀ, ਇੱਦਾਂ ਢਲਕ ਜੂਗੀ ਨੀਚੇ ਤੇ ਬਹੁਤ ਜ਼ਿਆਦਾ ਓਵਰ ਏਜ ਲੱਗਣ ਲੱਗ ਜਾਣਗੇ। ਤੇ ਇਹ ਵਾਲੇ ਨਿੱਕੇ ਨਿੱਕੇ ਕੰਮ ਕਰਕੇ ਆਪਾਂ ਤੇ ਕੋਈ ਇਹਦਾ ਖਰਚਾ ਨਹੀਂ ਗਾ। ਬਦਾਮ ਚਲੋ ਆਪਾਂ ਹੈ ਨਾ ਮਹਿੰਗੇ ਤਾਂ ਜ਼ਰੂਰ ਆ, ਪਰ ਜੇ ਆਪਾਂ ਕੋਈ ਦੋ ਸੌ ਦੇ ਬਦਾਮ ਲਿਆ ਕੇ ਰੱਖ ਲਾਂਗੇ ਤੇ ਇਹ ਤਾਂ ਬਹੁਤ ਟਾਈਮ ਚੱਲਦੇ ਆ। ਇਹ ਤਾਂ ਆਪਾਂ ਤੁਹਾਨੂੰ ਦੱਸੀ ਜਾਂਦੇ ਵੀ ਅੱਧੇ ਬਦਾਮ ਦੀ ਕਰੀਮ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਦੋ ਲੋਕ ਇਹਨੂੰ ਹੱਥਾਂ ਤੇ, ਪੈਰਾਂ ਤੇ, ਫੇਸ ਤੇ ਲਗਾ ਸਕਦੇ ਹਾਂ ਅੱਧੇ ਬਦਾਮ ਦੀ ਕਰੀਮ। ਦੇ ਵਿੱਚ ਤੁਸੀਂ ਇਹਦੇ ਜੇ ਮੈਂ ਤਾਂ ਗੁਲਾਬ ਜਲ ਪਾ ਲਿਆ ਸੀ ਥੋੜ੍ਹਾ ਜਿਹਾ, ਤੇ ਜੇ ਤੁਸੀਂ ਗੁਲਾਬ ਜਲ ਨਹੀਂ ਪਾਉਣਾ ਤੁਸੀਂ ਥੋੜ੍ਹਾ ਜਿਹਾ ਦੁੱਧ ਪਾ ਸਕਦੇ ਹੋ ਬੂੰਦਾਂ ਦੇ ਹਿਸਾਬ ਦੇ ਨਾਲ ਹੀ। ਮੈਨੂੰ ਜ਼ਿਆਦਾ ਇੱਦਾਂ ਥਿੱਕ ਜਿਹਾ ਹੀ ਰੱਖਣਾ ਹੈ, ਬਹੁਤ ਜ਼ਿਆਦਾ ਇਹਨੂੰ ਪਤਲਾ ਨਹੀਂ ਕਰਨਾ ਕਿ ਕਰੀਮ ਜਿਹੀ ਬਣ ਕੇ ਰੈਡੀ ਹੋ ਜੇ ਤੇ ਬਹੁਤ ਵਧੀਆ ਲੱਗਦਾ। ਤੁਸੀਂ ਰਾਤ ਨੂੰ ਸੌਣ ਟਾਈਮ ਇਹਨੂੰ ਲਗਾ ਕੇ ਤੇ ਸੌਂ ਜਾਓ, ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਨੈਚੁਰਲ ਚੀਜ਼ ਆ, ਕੋਈ ਨੁਕਸਾਨ ਨਹੀਂ ਕਰੂਗੀ ਤੁਹਾਨੂੰ ਤੇ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਓਕੇ ਜੀ, ਧੰਨਵਾਦ।